ਬਹੁਤ ਵਧੀਆ ਲੱਗਾ ਐਂਡ ਬਹੁਤ ਪਿਓਰ ਸੋਲ, ਲਾਈਕ ਤੁਸੀਂ ਜਦੋਂ ਉਹਨਾਂ ਨੂੰ ਸਕਰੀਨ ਤੇ ਵੀ ਦੇਖੋਗੇ, ਬਹੁਤ ਪਿਓਰਿਟੀ ਵਾਲੀ ਫੀਲਿੰਗ ਆਉਂਦੀ ਆ। ਐਂਡ ਮੇਰਾ ਇੱਕ ਸੀਨ ਸੀਗਾ ਰੋਣ ਵਾਲਾ। ਸੋ ਇੱਕ ਵਾਰ ਹੁੰਦਾ ਨਾ, ਕਈ ਵਾਰ ਬੰਦਾ ਬਲੌਕ ਹੋ ਜਾਂਦਾ, ਬਹੁਤ ਵਾਰ ਨਹੀਂ ਕਰ ਪਾਉਂਦਾ, ਕਈ ਵਾਰ ਟੈਕਨੀਕਲੀ ਇਸ਼ੂ ਹੋ ਜਾਂਦੇ ਆ ਕੁਛ, ਤੇ ਮੈਨੂੰ ਸੀਗਾ ਮੈਂ ਬੈਸਟ ਕਰਨਾ ਐਂਡ ਨੈਚੁਰਲ ਕਰਨਾ। ਸੋ ਮੈਨੂੰ ਫੀਲ ਨਹੀਂ ਸੀ ਆ ਰਿਹਾ, ਮੈਂ ਬਹੁਤ ਕੁਝ ਸੋਚਿਆ ਵੀ ਨਹੀਂ ਸੀ ਹੋ ਰਿਹਾ। ਐਂਡ ਮੈਂ ਫਿਰ ਆਪਣੇ ਕੋ ਐਕਟਰ ਤੋਂ ਗਈ, ਮੈਂ ਕਿਹਾ ਡਾਇਲੋਗ ਬੋਲ ਜਲਦੀ। ਉਹਨੇ ਡਾਇਲੋਗ ਬੋਲਿਆ, ਫਿਰ ਮੈਂ ਲਾਈਕ ਮੈਂ ਉਹ ਤੋਂ ਫੀਲ ਲਿਆ ਐਂਡ ਮੈਂ ਭੱਜ ਕੇ ਗਈ ਐਂਡ then ਮੈਂ ਬਹੁਤ ਰੋਈ। ਲਾਈਕ ਕਈ ਵਾਰ ਤੁਹਾਨੂੰ ਕੋ ਐਕਟਰ ਬਹੁਤ ਕੁਝ ਦਿੰਦੇ ਆ, ਸੋ ਮੈਨੂੰ ਉਹ ਉੱਥੋਂ ਮਿਲਿਆ ਸੀਗਾ। ਸੋ ਵਧੀਆ, he is very nice. And ਮੈਨੂੰ ਗੁਰਜੈਜ਼, ਉਦੇ, ਮੈਨੂੰ ਇਹਨਾਂ ਨਾਲ ਵੀ ਬਹੁਤ ਮਜ਼ਾ ਆਇਆ। ਸਾਡੇ ਸੀਨ ਵੀ ਬਹੁਤ ਇੰਟਰਸਟਿੰਗ ਆ। ਤੁਸੀਂ ਜਦੋਂ ਦੇਖੋਗੇ ਮੇਰੇ ਤਿੰਨੋਂ, ਮੈਂ ਬਹੁਤ ਲੱਕੀ ਆ ਕਿ ਮੈਨੂੰ ਤਿੰਨ ਤਿੰਨ ਹੀਰੋ ਮਿਲੇ ਆ, so I am the luckiest one.
ਮੈਂ ਨਾ ਸ਼ਹਿਨਾਜ਼ ਬਾਰੇ ਦੱਸ ਦੇਣਾ ਥੋੜ੍ਹਾ ਜਿਹਾ ਕਿ ਸ਼ਹਿਨਾਜ਼ ਦੀ ਡੈਡੀਕੇਸ਼ਨ ਇੰਨੀ ਸੀ ਸੈੱਟ 'ਤੇ ਕਿ ਮੈਂ 15 ਮਿੰਟ ਲੇਟ ਆ ਜਾਂਦਾ ਸੀ, ਮੇਰੇ ਤੋਂ ਪਹਿਲਾਂ ਹੁੰਦੀ ਸੀ ਸ਼ਹਿਨਾਜ਼ ਉੱਥੇ। ਐਂਡ ਇੱਕ ਸੀਨ ਆ, ਉਹ ਤੁਸੀਂ ਫਿਲਮ 'ਚ ਦੇਖੋਗੇ, ਬਹੁਤ ਇੰਪੋਰਟੈਂਟ ਆ। ਉਸ ਤੋਂ ਪਹਿਲਾਂ I think Shehnaz ਕਹਿੰਦੀ ਵੀ ਮੈਂ ਕੱਲ੍ਹ ਵੀ ਨਹੀਂ ਸੁੱਤੀ, ਅੱਜ ਵੀ ਨਹੀਂ ਸੁੱਤੀ। I said ਕਿ ਇੱਦਾਂ ਹੀ ਚਾਹੀਦਾ ਉਹ ਕਰੈਕਟਰ, ਕਿਉਂਕਿ ਇੱਦਾਂ ਹੀ ਆ। ਅਤੇ ਉਹਨੇ 48 ਘੰਟੇ ਨਾ ਸੁੱਤੇ ਹੋਏ ਉਹ ਸੀਨ ਕੀਤਾ। ਇੱਕ ਮੈਂ ਹੋਰ ਦੱਸ ਦਿੰਦਾ, ਟ੍ਰੇਲਰ ਦੇ ਵਿੱਚ ਇੱਕ ਡਿੱਗਣ ਵਾਲਾ ਸੀਨ ਆ, ਸਕੂਟੀ ਤੇ ਡਿੱਗਦੀ, ਉਹ ਐਕਚੁਅਲੀ ਡਿੱਗੀ ਸੀ ਇਹ। ਅਸੀਂ ਫਿਰ ਯੂਜ਼ ਕਰ ਲਿਆ।
ਐਕਚੁਅਲੀ ਮੈਂ ਡਿੱਗ ਗਈ ਸੀਗੀ ਸੀਨ ਕਰਦੇ ਕਰਦੇ ਤੇ ਉਹ ਇਹਨਾਂ ਨੇ ਕੱਟ ਨਹੀਂ ਸੀ ਕੀਤਾ। ਸੋ ਮੈਨੂੰ ਲੱਗਾ ਹੁਣ ਉਹ ਕਹਿੰਦੇ ਕਿ, ਮੈਂ ਕਿਹਾ ਪਲੀਜ਼ ਆਹ ਤਾਂ ਪਾਉਣਾ ਹੀ ਪੈਣਾ, ਤੇ ਕਿਉਂਕਿ ਮੈਂ ਸੱਚੀ ਸੱਟ ਲੱਗੀ ਸੀ, ਮੈਂ ਕਿਸੇ ਨੂੰ ਦੱਸਿਆ ਨਹੀਂ ਕਿ ਮੇਰੇ ਕਿੰਨੀ ਸੱਟ ਲੱਗੀ ਆ। ਤੇ ਮੈਂ ਕਿਹਾ ਇਹਦਾ ਅੱਗੇ ਕੁਝ ਬਣਾ ਦਿਓ, ਜੋ ਵੀ ਬਣਾਉਣਾ, ਬਟ ਇਹ ਸੀਨ ਹੋਣਾ ਚਾਹੀਦਾ, ਬਹੁਤ ਨੈਚੁਰਲੀ ਡਿੱਗੀ ਹੋਈ ਆ। ਕਹਿੰਦੇ ਠੀਕ ਆ।
ਉਹ ਟ੍ਰੇਲਰ ਦੇ ਵਿੱਚ ਆ, ਟ੍ਰੇਲਰ ਦੇ ਵਿੱਚ ਹੈਗਾ ਉਹ ਸਕੂਟੀ ਡਿੱਗਣ ਵਾਲਾ ਨਾ, ਟ੍ਰੇਲਰ ਦੇ ਵਿੱਚ ਐਕਚੁਅਲ 'ਚ ਡਿੱਗੀ ਸੀ ਸ਼ਹਿਨਾਜ਼।
ਸ਼ਹਿਨਾਜ਼, ਗੁਰਜੈਜ਼ ਜੀ ਬਹੁਤ ਫਨੀ ਨੇ, ਕੋਈ ਮੂਮੈਂਟ ਸਾਂਝਾ ਕਰਨਾ ਚਾਹੂੰਗੀ ਇਹਨਾਂ ਨਾਲ ਸੈੱਟ ਤੇ? ਕੋਈ ਗੱਲ ਇਹਨਾਂ ਦੀ ਤੁਹਾਨੂੰ ਯਾਦ ਹੋਵੇ?
ਸਾਡੀ ਮੋਮੈਂਟ ਤਾਂ ਇਹ ਬਣਾਉਂਦੇ ਸੀਗੇ, ਜਦੋਂ ਵੀ ਇਹ ਬੋਲਦੇ ਨੇ ਸਾਡਾ ਪਤਾ ਨਹੀਂ ਕੀ ਟ੍ਰਿਪ ਸ਼ੁਰੂ ਹੁੰਦਾ ਵਾ, ਅਸੀਂ ਦੋਨੋਂ ਇੰਨਾ ਹੱਸਦੇ ਆ। ਈਵਨ ਨਿਰਮਲ ਰਿਸ਼ੀ ਮੈਮ, ਸੁਖੀ ਸਰ, ਗੁਰਦਿਆਲ ਸਰ, ਇਹ ਸਾਰੇ ਇੰਨਾ ਹੱਸਦੇ ਨਾ ਇਹਨਾਂ ਦੀਆਂ ਗੱਲਾਂ ਤੇ। ਇਹ ਨੇ ਸਾਡੀ ਮੋਮੈਂਟ ਬਣਾਉਣ ਵਾਲੇ।
ਹਾਂ, ਜਦੋਂ ਬਾਈ ਦਾ ਨਾ ਸਾਡਾ ਪਤਾ ਨਹੀਂ ਕਿਉਂ ਦਿਮਾਗ ਦਾ ਕਨੈਕਸ਼ਨ ਵਿੱਚ ਚੱਲਦਾ, ਜਦੋਂ ਬਾਈ ਬੋਲਦਾ ਨਾ ਸਾਡੇ ਨਾਲ ਦੀਆਂ ਲੋਕਾਂ ਜਾਂਦੀਆਂ ਦੋਵੇਂ।
ਪਤਾ ਨਹੀਂ ਕੋਈ ਸੀਰੀਅਸ ਗੱਲ ਵੀ ਕਰਦੇ ਨਾ, ਸਾਡਾ ਦੋਵਾਂ ਦਾ ਇਦਾਂ ਹਾਸਾ ਨਿਕਲਦਾ, ਰੱਬ ਜਾਣਦਾ ਕੀ ਆ। ਬਟ ਕਈ ਵਾਰ ਤੁਹਾਨੂੰ ਸੀਰੀਅਸ ਗੱਲਾਂ ਤੇ ਵੀ ਹਾਸਾ ਆਉਂਦਾ ਨਾ, ਤੇ ਇਹ ਨੇ ਜਿਹੜੇ ਸਾਨੂੰ ਸੀਰੀਅਸ ਗੱਲਾਂ ਤੇ ਵੀ ਹਸਾ ਦਿੰਦੇ ਨੇ, ਸਾਨੂੰ ਨਹੀਂ ਬਲਕਿ ਸਾਰੀ ਟੀਮ ਨੂੰ।
Hi Shehnaz, Kamya this side. ਜਦੋਂ ਤੁਸੀਂ ਉੱਥੇ ਖੜੇ ਸੀਗੇ, ਹੈ ਨਾ, ਥੋੜਾ ਜਿਹਾ ਇਮੋਸ਼ਨਲ ਹੋ ਰਹੇ ਸੀਗੇ, ਬਟ ਤੁਸੀਂ ਆਪਣੇ ਹੰਝੂ ਥੋੜੇ ਜਿਹੇ ਕੰਟਰੋਲ ਕੀਤੇ। ਉਹ ਖੁਸ਼ੀ ਦੇ ਹੰਝੂ ਸੀਗੇ?
ਆਈ ਸਵੇਅਰ, ਮੈਂ ਬਿਲਕੁਲ ਵੀ ਇਮੋਸ਼ਨਲ ਨਹੀਂ।
ਤੁਸੀਂ ਐਵੇਂ
ਨਹੀਂ, ਮੇਰੀ ਅੱਖ 'ਚ ਪਾਣੀ ਆ ਰਿਹਾ ਕਿਉਂਕਿ ਉਹ ਮੇਰੇ ਲਾਈਟ ਪੈ ਰਹੀ ਨਾ ਸਾਹਮਣੇ, ਸੋ ਮੇਰੇ ਉਹ
ਉਹ ਇਹ ਕਹਿ ਹੀ ਦਿੰਦੀ ਵੀ ਮੇਰਾ ਟ੍ਰੇਲਰ ਲਾਂਚ ਆ, ਮੈਂ ਇਮੋਸ਼ਨਲ ਹੋ ਗਈ ਸੀ।
ਖੁਸ਼ੀ ਦੇ ਜੀ, ਖੁਸ਼ੀ ਦੇ, ਇਹਨੂੰ ਨਹੀਂ ਪਤਾ ਲੱਗਦਾ।
ਨਾ ਜੀ, ਇਮੋਸ਼ਨਲ ਹੋ ਗਈ ਸੀ।
ਖੁਸ਼ੀ ਦਾ ਸੀ, ਖੁਸ਼ੀ ਦੇ। ਤੂੰ ਹੀਰੋਇਨ ਹੈ ਬਸ।
ਉਹ ਹਾਰਵੀ ਭਾਜੀ ਨੇ ਵੀ ਵਿੱਚ ਕੀਤੀ ਸੀ ਨਾ, ਉਹ ਤਾਂ ਕਰਕੇ ਉਹ ਹੱਸ ਹੱਸ ਕੇ ਖੁਸ਼ੀ ਵਾਲੇ ਅਥਰੂ ਸੀ। ਹਾਂ।
ਹਾਂ, ਨਹੀਂ, ਮੇਰੇ ਆਂਸੂ ਬਹੁਤ ਕੀਮਤੀ ਹੈ, ਮੈਂ ਬਹੁਤ ਸੋਚ ਸਮਝ ਕੇ ਕੱਢਦੀ ਹਾਂ।
Like, this moment is very special for you ਨਾ?
ਨਹੀਂ, ਮੈਂ ਐਕਚੁਅਲੀ ਹੱਸ ਰਹੀ ਹਾਂ ਅੱਜ। ਮੈਨੂੰ ਹੱਸਣ ਦਾ ਟ੍ਰਿਪ ਆਇਆ ਹੈ ਕਿਉਂਕਿ ਇੰਨੇ ਲੋਕ, ਇੱਕ ਮਹੀਨਾ ਅਸੀਂ ਇਕੱਠੇ ਰਹੇ ਆ, ਸਾਨੂੰ ਕਿੰਨੀ ਦੇਰ ਬਾਅਦ ਤੁਸੀਂ ਸਾਰਿਆਂ ਨੂੰ ਦੇਖਦੇ ਹੋ, ਖੁਸ਼ੀ ਹੁੰਦੀ ਆ ਸਾਰਿਆਂ ਦੀ, ਕਿਉਂਕਿ ਮੇਰਾ ਤਾਂ ਦਿਮਾਗ ਬਹੁਤ ਜ਼ਿਆਦਾ ਚੱਲਦਾ ਤੇ ਮੈਨੂੰ ਸਾਰਿਆਂ ਦੇ ਨਾ ਟ੍ਰਿਪ ਯਾਦ ਆ ਰਹੇ, ਮੈਂ ਕਿੱਥੇ ਕਿੱਥੇ ਕਿੱਦਾਂ ਹੱਸੀ ਸੀਗੀ, ਸੀਨ 'ਚ ਵੀ ਸਾਰਾ ਬੜਾ। ਗੁਰਦਿਆਲ sir we, like, he so funny, he so funny.
Thank you.
And ਇਹਨਾਂ ਨੇ ਜਿੰਨੀਆਂ ਗਾਲਾਂ ਖਾਧੀਆਂ ਨਿਰਮਲ ਰਿਸ਼ੀ ਮੈਮ ਤੋਂ, ਜਦੋਂ ਇਹ ਸੀਰੀਅਸ ਨਹੀਂ ਸੀ ਹੁੰਦੇ, ਮੈਂ ਇਹਨਾਂ ਨੂੰ ਹਸਾ ਦਿੰਦੀ ਸੀ ਤੇ ਇਹਨਾਂ ਨੇ ਹੱਸਣ ਲੱਗ ਜਾਣਾ ਸਾਰਿਆਂ ਨੇ। ਫਿਰ ਇੱਥੋਂ ਤੈਨੂੰ ਸਮਝ ਨਹੀਂ ਆਉਂਦਾ, ਮੇਰਾ ਅੱਗੇ ਵੀ ਕੰਮ ਹੈਗਾ ਵਾ, ਤੁਸੀਂ ਸੀਰੀਅਸ ਨਹੀਂ ਹੁੰਦੇ। ਬੜਾ ਮਜ਼ਾ ਆਉਂਦਾ ਸੀ ਯਾਰ, ਘਰ ਵਾਲਾ ਮਾਹੌਲ ਸੀਗਾ ਪੂਰਾ।